ਪੰਜਾਬ ਸਰਕਾਰ ਵਿੱਚ ਹਲਚਲ ਤੇਜ਼ ਹੋ ਗਈ ਏ। ਮੁੱਖ ਮੰਤਰੀ ਭਗਵੰਤ ਮਾਨ ਨੇ ਅਚਨਚੇਤ ਸੱਦ ਲਏ ਸਾਰੇ ਵਿਧਾਇਕ। ਸਾਰੇ ਵਿਧਾਇਕਾਂ ਨੂੰ ਸੱਦ ਕੇ ਕੀਤੀ ਜਾ ਰਹੀ ਹੈ ਮੀਟਿੰਗ। ਉਸ ਮੀਟਿੰਗ ਦਾ ਮੁੱਦਾ ਕੀ ਹੈ ਜੋ ਅਚਨਚੇਤ ਸਾਰੇ ਵਿਧਾਇਕਾਂ ਨੂੰ ਬੁਲਾ ਲਿਆ ਗਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ? ਮਾਜਰਾ ਕੀ ਹੈ? ਸਾਰੇ ਵਿਧਾਇਕਾਂ ਦੇ ਕੰਨ ਖੜ੍ਹੇ ਹੋਏ ਹੋਏ ਨੇ ਜੋ ਅਚਨਚੇਤ ਸਾਰੇ ਵਿਧਾਇਕਾਂ ਨੂੰ ਇਕੱਠਾ ਕਰ ਲਿਆ ਗਿਆ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਵੇਂ ਹੀ ਜਲੰਧਰ ਦੌਰੇ ਤੇ ਆਏ ਨੇ, 2 ਦਿਨ ਉਹਨਾਂ ਨੇ ਜਲੰਧਰ ਦੇ ਵਿੱਚ ਰਹਿਣਾ ਹੈ। ਸੋ ਇੱਥੇ ਉਹਨਾਂ ਨੇ ਮਾਝੇ ਤੇ ਦੁਆਬੇ ਦੇ ਸਾਰੇ ਵਿਧਾਇਕਾਂ ਨਾਲ ਜਿਹੜਾ ਕਿ ਸੱਦਾ ਭੇਜ ਦਿੱਤਾ ਹੈ। ਸਾਰੇ ਵਿਧਾਇਕਾਂ ਨੂੰ ਉੱਥੇ ਜਲੰਧਰ ਦੇ ਵਿੱਚ ਆਉਣ ਲਈ ਕਹਿ ਦਿੱਤਾ ਗਿਆ ਹੈ। ਵਿਧਾਇਕਾਂ ਦੇ ਨਾਲ ਨਾਲ ਸਾਰੇ ਅਫਸਰ ਵੀ, ਡਿਪਟੀ ਕਮਿਸ਼ਨਰ, ਪੁਲਿਸ ਕਮਿਸ਼ਨਰ, ਹੋਰ ਨਗਰ ਨਿਗਮਾਂ ਦੇ ਕਮਿਸ਼ਨਰ, ਸਾਰੇ ਅਫਸਰਸ਼ਾਹੀ ਜੋ ਕਿ ਜਲੰਧਰ ਦੇ ਵਿੱਚ ਅੱਜ 11 ਵਜੇ ਦੇ ਕਰੀਬ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਹਾਜ਼ਰ ਹੋਣ ਲਈ ਸਾਰਿਆਂ ਨੂੰ ਆਰਡਰ ਕਰ ਦਿੱਤੇ ਗਏ ਨੇ। ਸੋ ਸਾਰਿਆਂ ਦੇ ਕੰਨ ਖੜ੍ਹੇ ਹੋ ਗਏ ਨੇ। ਵਿਧਾਇਕ ਸਾਰੇ ਜਿਹੜੇ ਕਿ ਜਿਵੇਂ ਹੀ ਸੁਨੇਹਾ ਪਹੁੰਚਿਆ, ਸਾਰੇ ਉੱਥੇ ਜਲੰਧਰ ਪਹੁੰਚਣੇ ਸ਼ੁਰੂ ਹੋ ਗਏ ਨੇ। ਕਾਰਨ ਕੀ ਹੈ? ਕਿਉਂ ਅਚਨਚੇਤ ਵਿਧਾਇਕਾਂ ਨੂੰ ਇਕੱਠਾ ਕਰ ਲਿਆ? ਕੀ ਕੋਈ ਨਵਾਂ ਸਿਆਸਤ ਹੋਣ ਜਾ ਰਹੀ ਹੈ? ਕੀ ਕੋਈ ਨਵਾਂ ਐਲਾਨ ਕਰਨਾ ਹੈ ਜਾਂ ਕੋਈ ਕਿਸੇ ਵਿਧਾਇਕ ਨੂੰ ਮੰਤਰੀ ਬਣਾਉਣਾ ਹੈ? ਕੀ ਕਾਰਨ ਹੈ? ਸਾਰਿਆਂ ਦੇ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਅਚਨਚੇਤ ਕਿਉਂ ਬੁਲਾ ਲਿਆ ਸਾਰਿਆਂ ਨੂੰ। ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਦੇ ਸਾਰੇ ਵਿਧਾਇਕ, ਉਸ ਦੇ ਨਾਲ ਨਾਲ ਸਾਰੇ ਦਿਹਾਤੀ ਖੇਤਰਾਂ ਦੇ ਵਿਧਾਇਕ ਜਿਹੜੇ ਨੇ, ਉਹ ਸਾਰੇ ਇਕੱਠੇ ਕਰ ਲਏ ਗਏ ਨੇ। ਜਲੰਧਰ ਦੇ PAP ground ਦੇ ਵਿੱਚ ਉੱਥੇ ਮੀਟਿੰਗ ਹੋਣੀ ਹੈ। ਉੱਥੇ ਜਿਹੜਾ ਕਿ 11 ਵਜੇ ਟਾਈਮ ਦਿੱਤਾ ਗਿਆ, ਜੋ ਕਿ ਮੀਡੀਆ ਕਰਮੀਆਂ ਤੋਂ ਜਾਣਕਾਰੀ ਆ ਰਹੀ ਕਿ ਅਸਲ ਇਸ ਮੀਟਿੰਗ ਦਾ ਮੁੱਦਾ ਕੀ ਹੈ। ਇਸ ਮੀਟਿੰਗ ਦੇ ਵਿੱਚ ਸਾਰੇ ਨਗਰ ਨਿਗਮਾਂ ਦੇ ਅਫਸਰ ਵੀ ਆ ਰਹੇ ਹਨ। ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਇਸ 'ਤੇ ਨਵਾਂ ਰੋਡ ਮੈਪ ਜਿਹੜਾ ਅੱਗੇ ਉਲੀਕਿਆ ਜਾਵੇਗਾ, ਵਿਕਾਸ ਕਾਰਜਾਂ ਨੂੰ ਲੈ ਕੇ ਗੱਲਾਂ ਹੋਣਗੀਆਂ। ਸੋ ਉਸ ਤੋਂ ਪਹਿਲ ਵਿਧਾਇਕਾਂ ਨੂੰ ਜਿਹੜੇ ਤੁਹਾਡੇ ਹਲਕਿਆਂ ਦੇ ਵਿੱਚ ਕੰਮ ਰੁਕੇ ਹੋਏ ਨੇ, ਜਿਹੜੇ ਹਲਕਿਆਂ ਵਿੱਚ ਕੰਮ ਹੋਣ ਵਾਲੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਕਿ ਅੱਜ ਇਹ ਮੀਟਿੰਗ ਸੱਦੀ ਜਾ ਰਹੀ ਹੈ। ਦੂਸਰੀ ਗੱਲ ਇਹ ਵੀ ਸਾਹਮਣੇ ਆ ਰਹੀ ਕਿ ਜਿਹੜੀਆਂ ਅੱਗੇ ਨਗਰ ਨਿਗਮ ਚੋਣਾਂ ਆਉਣੀਆਂ ਨੇ, ਨਗਰ ਨਿਗਮ ਚੋਣਾਂ ਨੂੰ ਕਰਕੇ ਵੀ ਜਿਹੜੀ ਕਿ ਅੰਮ੍ਰਿਤਸਰ ਨਗਰ ਨਿਗਮ ਹੈ, ਜਿਸ ਕਾਰਨ ਸਾਰੇ ਵਿਧਾਇਕ ਜਿਹੜੇ ਸੱਦੇ ਗਏ ਨੇ ਅੰਮ੍ਰਿਤਸਰ ਦੇ, ਕਮਿਸ਼ਨਰ ਵੀ ਸੱਦੇ ਗਏ ਨੇ, ਉਹ ਨਗਰ ਨਿਗਮ ਅੰਮ੍ਰਿਤਸਰ ਨੂੰ ਲੈ ਕੇ। ਦੂਸਰਾ ਦਿਹਾਤੀ ਖੇਤਰ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਲੈ ਕੇ ਜਿਹੜੀਆਂ ਮੀਟਿੰਗ ਕੀਤੀ ਜਾ ਰਹੀ ਹੈ। ਪੰਚਾਇਤੀ ਚੋਣਾਂ ਦੇ ਵਿੱਚ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਕਿ ਸਮੱਸਿਆਵਾਂ ਕੀ ਆ ਰਹੀਆਂ ਨੇ, ਪਾਣੀ ਦੀ ਸਮੱਸਿਆ ਕੀ ਹੈ, ਬਿਜਲੀ ਦੀ ਸਮੱਸਿਆ ਕੀ ਹੈ, ਇਹ ਸਾਰੀਆਂ ਗੱਲਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਿਧਾਇਕਾਂ ਨਾਲ ਤੇ ਅਫਸਰਾਂ ਨਾਲ ਕਰਨੀਆਂ ਚਾਹੁੰਦੇ ਨੇ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਸਾਰੀਆਂ ਸਮੱਸਿਆਵਾਂ ਦੂਰ ਹੋਣ ਔਰ ਲੋਕਾਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਲੋਕਾਂ ਦਾ ਲਗਾਅ ਹੋਵੇ, ਜੋ ਕਿ ਪੰਚਾਇਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਨੁਮਾਇੰਦੇ ਸਰਪੰਚ ਬਣਨ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਹੀ ਸਾਰੇ ਵਿਧਾਇਕਾਂ ਨੂੰ ਬੁਲਾਇਆ ਹੈ, ਅੱਜ ਉਹਨਾਂ ਦੇ ਨਾਲ ਅਗਲਾ ਕਿਹੜਾ ਰੋਡ ਮੈਪ ਜਿਹੜਾ ਕਿ ਤਿਆਰ ਕੀਤਾ ਜਾਵੇਗਾ। ਸੋ ਸਾਰੇ ਅਫਸਰ ਵੀ ਜਿਹੜੇ ਪਹੁੰਚੇ ਹੋਏ ਨੇ, ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਆਵੇਗਾ, ਉਸ ਮੀਟਿੰਗ ਦੇ ਵਿੱਚ ਕੀ ਨਵਾਂ ਕੁਝ ਨਿਕਲ ਕੇ ਆਵੇਗਾ, ਅਸੀਂ ਤੁਹਾਡੇ ਨਾਲ ਫਿਰ ਜਿਹੜਾ ਕਿ ਉਹ ਜੁੜਾਂਗੇ। ਲੇਕਿਨ ਇੱਕ ਵਾਰ ਜਿਹੜੀ ਮੀਟਿੰਗ ਬੁਲਾ ਲਈ ਹੈ ਸਾਰੇ ਅਫਸਰਾਂ ਦੀ, ਜੋ ਪੰਚਾਇਤੀ ਚੋਣਾਂ ਤੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਜੋ ਪੰਜਾਬ ਦੇ ਵਿੱਚ ਸਤੰਬਰ ਅਗਸਤ ਦੇ ਆਖਰੀ ਹਫਤੇ ਜਿਹੜਾ ਕਿ ਚੋਣ ਕਮਿਸ਼ਨ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਸਕਦਾ ਔਰ ਸਤੰਬਰ ਦੇ ਪਹਿਲੇ ਹਫਤੇ ਚੋਣਾਂ ਹੋ ਸਕਦੀਆਂ ਨੇ। ਜੋ ਨਗਰ ਨਿਗਮ ਚੋਣਾਂ ਨੂੰ ਲੈ ਕੇ ਵੀ ਪਹਿਲਾਂ ਇਹ ਗੱਲ ਆ ਰਹੀ ਸੀ ਕਿ ਨਗਰ ਨਿਗਮ ਚੋਣਾਂ ਜਿਹੜੀਆਂ ਨੇ ਉਹ ਦਸੰਬਰ 'ਚ ਹੋ ਸਕਦੀਆਂ ਨੇ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਵੇਂ ਸਟੇ ਜ਼ਰੂਰ ਲਿਆ ਹੋਇਆ, ਪਰ ਨਗਰ ਨਿਗਮ ਚੋਣਾਂ ਵੀ ਨਾਲ ਦੀ ਨਾਲ ਹੀ ਕਰਾਉਣਾ ਚਾਹੁੰਦੇ ਨੇ, ਜੋ ਕਿ ਅਗਲੇ ਜ਼ਿਮਨੀ ਚੋਣ ਹੋਣੀ ਹੈ ਪੰਜਾਬ ਦੇ ਚਾਰ ਹਲਕਿਆਂ ਤੋਂ, ਉਹਨਾਂ ਤੋਂ ਪਹਿਲਾਂ ਚੋਣਾਂ ਜਿਹੜੀਆਂ ਨੇ ਨੇਪਰੇ ਚਾੜ੍ਹਨੀਆਂ ਚਾਹੁੰਦੇ ਨੇ ਮੁੱਖ ਮੰਤਰੀ ਸਾਹਿਬ। ਸੋ ਇਸ ਕਰਕੇ ਸਾਰੇ ਵਿਧਾਇਕ ਜਿਹੜੇ ਅੱਜ ਇਕੱਠੇ ਕੀਤੇ ਗਏ ਨੇ ਔਰ ਸਾਰੇ ਅਫਸਰਾਂ ਨੂੰ ਬੁਲਾ ਕੇ ਜਿਹੜਾ ਕਿ ਸਾਰਾ ਕੰਮਕਾਜ ਦੇਖਿਆ ਜਾਵੇਗਾ ਔਰ ਉਹਨਾਂ ਤੇ ਕੀ ਐਲਾਨ ਕੀਤਾ ਜਾਵੇਗਾ, ਇਹ ਜਦੋਂ ਵੀ ਕੋਈ ਨਵੀਂ ਖਬਰ ਆਏਗੀ ਤੁਹਾਡੇ ਨਾਲ ਫਿਰ ਜੁੜਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੁਹਾਡੇ ਕੋਲ ਹਰ ਰੋਜ਼ ਨਵੀਂ ਤੇ ਤਾਜ਼ਾ ਜਾਣਕਾਰੀ ਆ ਸਕੇ।